ਫਗਵਾੜਾ ਦੇ ਪਿੰਡ ਡੁਮੇਲੀ ਵਿਖੇ ਟਰੈਕਟਰਾਂ ਦੀਆਂ ਦੌੜਾਂ ਦੌਰਾਨ ਇੱਕ ਟਰੈਕਟਰ ਅਸੰਤੁਲਿਤ ਹੋਣ ਨਾਲ ਦਰਸ਼ਕਾਂ ਦੀ ਭੀੜ ਵਿੱਚ ਜਾ ਘੁਸਿਆ, ਜਿਸ ਨਾਲ 10 ਦੇ ਕਰੀਬ ਨੌਜਵਾਨ ਜ਼ਖਮੀ ਹੋ ਗਏ ਅਤੇ ਇੱਕ ਆਰਗੇਨਾਈਜ਼ਰ ਦੀਆਂ ਲੱਤਾਂ ਟੁੱਟ ਗਈਆਂ, ਜਿਸ ਸਬੰਧ ਵਿੱਚ ਅੱਜ ਡੀ ਆਈ ਜੀ ਜਲੰਧਰ ਹਰਮਨ ਵੀਰ ਸਿੰਘ ਗਿੱਲ ਨੇ ਫਗਵਾੜਾ ਵਿਖੇ ਪੱਤਰਕਾਰ ਵਾਰਤਾ ਕੀਤੀ। ਉਹਨਾਂ ਨੇ ਕਿਹਾ ਕਿ ਡੁਮੇਲੀ ਤੋਂ ਕੁਝ ਨੁਮਾਇੰਦੇ ਟਰੈਕਟਰ ਰੇਸ ਕਰਵਾਉਣ ਲਈ ਐਸਪੀ ਰੁਪਿੰਦਰ ਕੌਰ ਨੂੰ ਮਿਲੇ ਸਨ, ਪਰ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਵੱਲੋਂ ਬੈਨ ਲੱਗਿਆ ਹੈ, ਤੁਸੀਂ ਨਹੀਂ ਕਰਵਾ ਸਕਦੇ, ਪਰ ਫਿਰ ਵੀ ਕਾਨੂੰਨ ਦੀ ਪਰਵਾਹ ਨਾ ਕਰਦੇ ਹੋਏ ਪਿੰਡ ਡੁਮੇਲੀ ਵਿਖੇ ਟਰੈਕਟਰ ਦੌੜਾਂ ਕਰਵਾਈਆਂ ਗਈਆਂ, ਜਿਸ ਦੌਰਾਨ ਹਾਦਸਾ ਹੋ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ FIR ਦਰਜ ਕੀਤੀ ਹੈ, ਜਿਸ ਵਿੱਚ 11 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ ਅਤੇ ਤਿੰਨ ਟਰੈਕਟਰ ਕਬਜ਼ੇ ਵਿੱਚ ਲੈ ਲਏ ਗਏ ਹਨ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਤੁਹਾਡੇ ਵੀਰ, ਕੀ ਨਾਮ ਤੇਰਾ?
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਇੱਕ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ, ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ, ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ। ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ 'ਤੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਫਿਰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੂੰ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।
ਤੁਹਾਡੀ ਜਿਹੜੇ ਨਾਲ ਬ੍ਰਦਰ, ਉਹਦਾ ਜਿਹੜਾ ਨਾਲ ਲੈ ਕੇ, ਉਹਦਾ ਕੀ ਨਾਮ ਹੈ?
ਅਮਿਤ।
ਉਹਦੀ ਵੀ ਲੱਗੀਆਂ ਸੱਟਾਂ?
ਹਾਂਜੀ, ਉਹਦੇ ਜ਼ਿਆਦਾ ਹੀ ਲੱਗੀਆਂ ਜੀ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਮੇਰਾ ਪਿੰਡ ਮੁੰਨਾ ਹੈ ਜੀ।
ਕਿਹੜੀ ਜੀ?
ਮੁੰਨਾ ਪਿੰਡ ਹੈ ਜੀ।
ਮੁੰਨਾ ਪਿੰਡ।
ਇੱਥੇ।
ਕੀ ਮਾਮਲਾ ਆਇਆ ਭਾਈ ਜਿਹੜਾ ਹਾਦਸਾ ਹੋਇਆ ਇੱਕ?
ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ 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 ਹੂੰ
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਿਆ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ। ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ?
ਸਰ, 10 ਕੁ ਜਣੇ ਹੋਣੇ ਹੀ ਆ ਜੀ।
ਅੱਛਾ ਜੀ।
ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ, ਸਾਰਿਆਂ ਨੂੰ ਸੱਟਾਂ ਲੱਗੀਆਂ।
ਹਾਂਜੀ।
ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਪਿਆ?
ਇਹ ਡੁਮੇਲੀ ਚੱਲਦਾ ਸੀ ਜੀ।
ਡੁਮੇਲੀ ਚੱਲਦਾ ਸੀ।
ਹਾਂਜੀ।
ਤੁਸੀਂ ਕੌਣ, ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ 'ਤੇ?
ਮੌਕੇ 'ਤੇ ਸਰ ਹਾਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਕੁ ਜਣਿਆਂ ਦਾ ਪਤਾ ਲੱਗਾ ਜੀ।
ਹੂੰ ਹੂੰ
ਬਾਕੀ ਤਾਂ ਪਤਾ ਨਹੀਂ ਕੁਛ ਸਰ ਉੱਥੇ ਇੱਕ।
ਕਿੰਨੀ ਕੁ ਟਰੈਕਟਰਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਸੀ ਉੱਥੇ ਬ੍ਰਦਰ, ਪਤਾ ਕੁਛ?
ਸਰ, ਮੇਰੇ 'ਤੇ ਜਾਣ ਤੋਂ ਤਾਂ ਇੱਕ ਦੋ ਕੁ ਹੋਈਆਂ ਸੀ, ਮੈਂ 3:30 ਗਿਆ ਸੀਗਾ ਜੀ।
ਹੂੰ ਹੂੰ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ, ਪਤਾ ਕੁਛ ਇਸ ਮਾਮਲੇ ਦਾ?
ਹਾਂਜੀ। ਸਰ, ਇਸ ਬਾਰੇ ਤਾਂ ਨਹੀਂ ਪਤਾ ਜੀ ਕੋਈ।
ਬਾਕੀ ਜਿਹੜੇ ਤੁਹਾਡੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਹੈ ਉਹ?
ਨਹੀਂ ਸਰ, ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ, ਇੱਕ ਦੀ ਸ਼ਾਇਦ ਦੋ, ਇੱਕ ਹੋਰ ਛੋਟਾ ਮੁੰਡਾ ਸੀ, ਉਹਦਾ ਪਤਾ ਨਹੀਂ ਲੱਗਾ ਹਾਲੇ ਕੀ ਜ਼ਿਆਦਾ ਸੀਰੀਅਸ।
ਅੱਛਾ।
ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲ 'ਤੇ ਲੱਗੀ ਹੈਗੀ।
ਹੂੰ ਹੂੰ ਫਿਰ ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਹਾਂਜੀ। ਅਸੀਂ ਸੀਗੇ ਜਿੱਦਾਂ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ, ਉਹ ਲੈ ਕੇ ਆਏ ਜੀ ਮੈਨੂੰ।
ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ ਇੰਨੀ?
ਹਾਂਜੀ, ਅਨਬੈਲੈਂਸ ਹੋ ਗਿਆ ਜੀ ਉਹਦੇ ਤੋਂ।
ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਾ ਜਿਹੜੇ?
ਸਰ, ਕਮ ਸੇ ਕਮ 110 120 ਦੇ ਲਾਗੇ ਛਾਗੇ ਹੋਊਗਾ ਜੀ।
ਮਤਲਬ ਕਿੰਨੇ ਹੋਰ ਟਰੈਕਟਰ ਕਿੰਨੇ ਸੀ ਵਿੱਚ?
ਦੋ ਜਣੇ ਸੀਗੇ ਜੀ, ਦੋਨਾਂ ਦੀ ਦੌੜ।
ਦੋ ਟਰੈਕਟਰ ਸੀ।
ਹਾਂਜੀ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ।
ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ, ਜਿੱਦਾਂ ਤੁਹਾਡੇ ਸੱਟ ਲੱਗੀ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਵੀ ਇੱਦਾਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਨਹੀਂ ਸਰ, ਜੇ ਕਰਾਉਣੇ ਚਾਹੋ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ, ਇੱਥੇ ਤਾਂ ਕੋਈ ਸੇਫਟੀ ਨਹੀਂ ਸੀਗੀ।
ਸੇਫਟੀ ਨਹੀਂ।
ਹਾਂਜੀ।
ਹਾਂਜੀ ਸਰ।
ਇਹ ਪਿਛਲੇ ਦਿਨੀ ਕੱਲ੍ਹ ਪਰਸੋਂ ਹੀ ਇੱਕ ਵਾਕਿਆ ਹੋਇਆ ਡੁਮੇਲੀ ਪਿੰਡ ਦੇ ਵਿੱਚ, ਥਾਣੇ ਰਾਵਲਪਿੰਡੀ ਦੇ ਵਿੱਚ। ਉਹਦੇ 'ਚ ਕੁਝ ਲੋਕਾਂ ਨੇ ਕਾਨੂੰਨ ਨੂੰ ਮਤਲਬ ਆਪਣੇ ਹੱਥ 'ਚ ਲਿਆ। ਜਿਹੜੀਆਂ ਟਰੈਕਟਰ ਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਟੋਚਨ ਕਰਕੇ, ਜਿਹੜੇ ਟੋਚਨ ਵਾਲਾ ਕੰਮ ਕਰਦੇ ਸੀ, ਇਹੋ ਜਿਹੇ ਮੇਲੇ ਕਰਾਉਂਦੇ, ਇਹਦੇ 'ਚ ਪੰਜਾਬ ਸਰਕਾਰ ਨੇ ਬੈਨ ਲਾ ਰੱਖਿਆ। ਸੋ ਬੈਨ ਦੇ ਹੁੰਦਿਆਂ ਵੀ ਇਹਨਾਂ ਦੇ ਕੋਈ ਆਰਗੇਨਾਈਜ਼ਰ ਸਾਡੇ ਐਸਪੀ ਫਗਵਾੜਾ ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਇਸ ਬਾਰੇ ਉਹਨਾਂ ਨੂੰ ਕਲੀਅਰ ਕਰਤਾ ਸੀਗਾ ਵੀ ਤੁਸੀਂ ਇਹੋ ਜਿਹੇ ਟੋਚਨ ਵਾਲੇ ਮੁਕਾਬਲੇ ਜਿਹੜੇ ਟਰੈਕਟਰਾਂ ਦੇ ਉਹ ਨਹੀਂ ਕਰਾ ਸਕਦੇ। ਬਟ ਡਿਸਪਾਈਟ ਆਫ that ਇਹਨਾਂ ਨੇ ਉਹ ਮੁਕਾਬਲਾ ਜਿਹੜਾ ਹੈਗਾ ਵਾ ਬਿਨਾਂ ਕਿਸੇ ਦੇ ਧਿਆਨ 'ਚ ਲਿਆਂਦਾ ਡੁਮੇਲੀ ਪਿੰਡ ਦੇ ਵਿੱਚ ਇਹਨਾਂ ਨੇ ਇਹ ਮੁਕਾਬਲਾ ਕਰਾਇਆ। ਔਰ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜੇ ਟੋਚਨ ਮੁਕਾਬਲੇ ਬੜੇ ਰਿਸਕੀ ਨੇ, ਜੇਕਰ ਇਹਦੇ ਵਿੱਚ ਕਿਸੇ ਵੀ ਢੰਗ ਦੇ ਨਾਲ ਕੋਈ ਇੰਬੈਲੈਂਸ ਹੋ ਜੇ ਜਾਂ ਆਊਟ ਆਫ ਕੰਟਰੋਲ ਕੋਈ ਵੀ ਟਰੈਕਟਰ ਹੋ ਜੇ, ਕਿਉਂਕਿ ਟਰੈਕਟਰਾਂ ਦੀ ਹਾਰਸ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਹੋ ਜਿਹਾ ਕੋਈ ਵੀ ਹਾਦਸਾ ਜਿਹੜਾ ਕਿਸੇ ਦੀ ਵੀ ਜਾਨ ਮਾਲ ਦਾ ਨੁਕਸਾਨ ਕਰ ਸਕਦਾ। ਇਹ ਜਾਣਕਾਰੀ, ਇਹ ਇਲਮ ਇਹਨਾਂ ਨੂੰ ਹੁੰਦਿਆਂ ਵੀ ਹੋਇਆਂ ਆਰਗੇਨਾਈਜ਼ਰਸ ਨੂੰ, ਇਹਨਾਂ ਨੇ ਫੇਰ ਵੀ ਇਹੋ ਜਿਹਾ ਜਿਹੜਾ ਮੁਕਾਬਲੇ ਆ ਉਹ ਕਰਵਾਏ ਔਰ ਇਹਨਾਂ ਨੇ ਆਪਣੇ ਆ ਤੇ ਆਪਣੇ ਜਿਹੜੇ ਹੋਰ ਲੋਕ ਆ ਉੱਥੇ, ਜਿਹੜੇ ਦਰਸ਼ਕ ਜਾਂ ਆਡੀਅੰਸ ਦੇ ਤੌਰ ਤੇ ਆਏ ਹੋਏ ਲੋਕ ਸੀਗੇ, ਉਹਨਾਂ ਦੀ ਵੀ ਜਾਨ ਮਾਲ ਨੂੰ ਇਹਨਾਂ ਨੇ ਖਤਰੇ 'ਚ ਪਾਇਆ। ਰਿਜ਼ਲਟੈਂਟ ਉੱਥੇ ਇੱਕ ਹਾਦਸਾ ਹੋਇਆ, ਇੱਕ ਟਰੈਕਟਰ ਇੰਬੈਲੈਂਸ ਹੋ ਕੇ ਜਦੋਂ ਇਹ ਮੁਕਾਬਲਾ ਚੱਲ ਰਿਹਾ ਸੀ, ਉਹਦੇ 'ਚ ਤਿੰਨ ਜਾਣੇ ਜਿਹੜੇ ਆ ਉਹ ਇੰਜਰਡ ਹੋਏ, ਦੋਵਾਂ ਦੀਆਂ ਲੱਤਾਂ ਟੁੱਟੀਆਂ। ਇੱਕ ਬੂਟਾ ਨਾਂ ਦਾ ਇੱਕ ਜਿਹੜਾ ਇਹਨਾਂ ਦਾ ਆਰਗੇਨਾਈਜ਼ਰ ਵੀ ਸੀ, ਉਹਦੀਆਂ ਖੁਦ ਦੀਆਂ ਵੀ ਲੱਤਾਂ ਟੁੱਟੀਆਂ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਥਾਣੇ ਰਾਵਲਪਿੰਡੀ ਦੇ ਵਿੱਚ, ਜੇਰ ਧਾਰਾ 308, 336, 379, 279 ਔਰ ਹੋਰ ਧਾਰਾਵਾਂ ਜਿਹੜੀਆਂ ਵਾ ਉਹ ਵੀ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ, ਉਸ ਮੁਤਾਬਕ ਜਿਹੜੀਆਂ ਵਾ ਉਹ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਕੀਤਾ ਜਾਊਗਾ।
ਇਹਦੇ ਵਿੱਚ 11 ਮੁਲਜ਼ਮ ਨੇ ਜਿਹੜੇ ਬਾਈ ਨੇਮ ਨਾਮਜ਼ਦ ਕੀਤੇ ਗਏ ਆ। ਤਿੰਨ ਟਰੈਕਟਰ ਆ ਜਿਹੜੇ ਉੱਥੇ ਪਾਰਟਿਸਪੇਟ ਕਰ ਰਹੇ ਸੀ, ਉਹਨਾਂ ਨੂੰ ਅਸੀਂ ਰਾਊਂਡ ਅਪ ਕਰ ਲਿਆ ਔਰ ਜਿਹੜੇ ਉਹ ਟਰੈਕਟਰ ਉਹਨਾਂ ਦੀਆਂ ਬਰਾਮਦਗੀਆਂ ਪਾ ਲਈਆਂ ਗਈਆਂ। ਜਿਹੜੇ ਇਹਨਾਂ ਟਰੈਕਟਰਾਂ ਦੇ ਜਾਂ ਹੋਰ ਟਰੈਕਟਰਾਂ ਵਾਲੇ ਉੱਥੇ ਆਏ ਸੀ, ਉਹਨਾਂ ਦੀਆਂ ਅਸੀਂ ਵੀਡੀਓਜ਼ ਦੇ ਰਾਹੀਂ ਔਰ ਹੋਰ ਹਿਊਮਨ ਇੰਟੈਲੀਜੈਂਸ ਰਾਹੀਂ, ਆਪਦੇ ਸੋਰਸਸ ਰਾਹੀਂ ਉਹਨਾਂ ਦਾ ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਟਰੈਕਟਰ ਸੀ, ਕਿਹੜੇ ਕਿਹੜੇ ਬੰਦੇ ਹੋਰ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ। ਉਹਨਾਂ ਨੂੰ ਵੀ ਫੜਿਆ ਜਾਊਗਾ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣਗੀਆਂ ਔਰ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਇਹਦੇ ਨਾਲ ਹੀ ਮੈਂ ਬਾਕੀ ਦੇ ਵੀ ਸਾਰੇ ਜਿੰਨੇ ਵੀ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਕੋਈ ਵੀ ਇਹੋ ਜਿਹੇ ਜਿਹੜੇ ਲੋਕ ਆ, ਜਿਹੜੇ ਇਹੋ ਜਿਹੇ ਟੋਚਨ ਮੁਕਾਬਲੇ, ਮੁਰਗਿਆਂ ਦੀ ਲੜਾਈ, ਕੁੱਤਿਆਂ ਦੀਆਂ ਦੌੜਾਂ, ਇਹੋ ਜਿਹਾ ਕੋਈ ਵੀ ਕੰਮ ਕਰਦੇ ਆ, ਉਹਨਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਦਾ ਕੋਈ ਹੱਕ ਨਹੀਂ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਔਰ ਜਿਹੜੀਆਂ ਜਿਹੜੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਹਿਊਮਨ ਲਾਈਫ ਦਾ ਰਿਸਕ ਇਨਵੋਲਵ ਆ, ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਇਨਵੋਲਵ ਆ, ਉਹਨਾਂ ਚੀਜ਼ਾਂ ਤੇ ਪੰਜਾਬ ਸਰਕਾਰ ਨੇ ਬੈਨ ਲਾਇਆ ਹੋਇਆ ਔਰ ਉਹਦੀਆਂ ਬਕਾਇਦਾ ਨੋਟੀਫਿਕੇਸ਼ਨਸ ਇਸ਼ੂ ਕੀਤੀਆਂ ਗਈਆਂ। ਇਹੋ ਜਿਹਾ ਕੋਈ ਵੀ ਇਹੋ ਜਿਹੀ ਕਰਤੂਤ ਨਾ ਕਰੇ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ ਔਰ ਇਹੋ ਜਿਹੀ ਖੇਡ ਦਾ ਕੋਈ ਫਾਇਦਾ ਨਹੀਂ ਜਿਹਦੇ ਵਿੱਚ ਕਿਸੇ ਘਰ ਦਾ ਜਿਹੜਾ ਹੈਗਾ ਵਾ ਉਹ ਦੀਵਾ ਬੁੱਝ ਜੇ ਜਾਂ ਕੋਈ ਬੰਦਾ ਮਤਲਬ ਅਪੰਗ ਹੋ ਜੇ, ਅਪਾਹਜ ਹੋ ਜੇ, ਔਰ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਵਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਬਾਰੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਉਹਨਾਂ ਸਾਰਿਆਂ ਦਾ ਬੜਾ ਕਲੀਅਰ ਕੱਟ ਇਹਦੇ 'ਚ ਆਦੇਸ਼ ਹੈਗਾ ਔਰ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਕਾਨੂੰਨ ਨੂੰ ਹੱਥ 'ਚ ਲਊਗਾ, ਉਹਨੂੰ ਬਿਲਕੁਲ ਮਾਫ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਅੱਜ ਸਾਡੇ ਰੇਂਜ ਦੇ ਵਿੱਚ ਜਿਹੜੇ ਡਿਸਟ੍ਰਿਕਟਸ ਆਉਂਦੇ ਆ, ਉੱਥੇ ਸਾਡਾ ਇੱਕ ਕਾਸੋ ਆਪਰੇਸ਼ਨ ਚੱਲ ਰਿਹਾ, ਜਿੱਥੇ ਅਸੀਂ ਹੌਟ ਸਪੌਟਸ ਨੂੰ ਟਾਰਗੇਟ ਕਰ ਰਹੇ ਹਾਂ, ਜਿੱਥੇ ਜ਼ਿਆਦਾ ਚਿੱਟਾ ਜਾਂ ਹੋਰ ਨਸ਼ੇ ਤਸਕਰ ਰਹਿੰਦੇ ਆ ਜਾਂ ਵੇਚਦੇ ਆ ਜਾਂ ਪੁਆਇੰਟ ਆਫ ਸੇਲ ਆ ਜਿੱਥੇ ਉੱਥੇ ਚਿੱਟਾ ਜ਼ਿਆਦਾ ਉੱਥੇ ਵਿਕਿਆ ਜਾਂਦਾ ਬਿੱਟਾਂ ਦੇ ਰੂਪ 'ਚ ਜਾਂ ਛੋਟੀ ਕੁਆਂਟਿਟੀ ਦੇ ਵਿੱਚ। ਵੱਡੀਆਂ ਕੁਆਂਟਿਟੀਜ਼ ਤੇ ਅਸੀਂ ਫੜਦੇ ਰਹਿੰਦੇ ਹਾਂ, ਪਰ ਜਿਹੜੀਆਂ ਛੋਟੀਆਂ ਕੁਆਂਟਿਟੀਜ਼ ਆ, ਜਿਹੜੀਆਂ ਕਿ ਸਕੂਲ ਦੇ ਨੁੱਕਰ 'ਚ, ਮੜੀਆਂ 'ਚ, ਹੋਰ ਗਲੀਆਂ ਦੀਆਂ ਨੁੱਕਰਾਂ 'ਚ ਲੋਕ ਜਾ ਕੇ ਜਿਹੜੇ ਮਾੜੇ ਅਨਸਰ ਬੱਚਿਆਂ ਨੂੰ ਦਿੰਦੇ ਆ, ਉਹਨਾਂ ਹੌਟ ਸਪੌਟਸ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਉਹਨਾਂ 'ਤੇ ਰੇਡ ਕਰਾ ਰਹੇ ਹਾਂ। ਪਲੱਸ ਜਿਹੜੇ ਜਿਹੜੇ ਹੌਟ ਸਪੌਟਸ ਜਿੱਥੇ ਜ਼ਿਆਦਾ ਨਸ਼ਾ ਤਸਕਰੀ ਦਾ ਕੰਮ ਚੱਲਦਾ, ਉੱਥੇ ਅਸੀਂ ਸਰਚ ਅਭਿਆਨ ਚਲਾ ਰਹੇ ਹਾਂ। ਹੁਣੇ ਮੈਂ ਗੰਨਾ ਪਿੰਡ ਐਸਐਸਪੀ ਜਲੰਧਰ ਰੂਰਲ ਦੇ ਨਾਲ ਉਹਨੂੰ ਸੁਪਰਵਾਈਜ਼ ਕਰਕੇ ਆਇਆ। ਉੱਥੇ ਅਸੀਂ ਮੈਕਸਿਮਮ ਜਿਹੜੇ ਹੈ ਆ ਸਰਚ ਆਪਰੇਸ਼ਨ ਜਾਂ ਜਿੰਨੀਆਂ ਵੀ ਰਿਕਵਰੀਆਂ ਹੋਣਗੀਆਂ, ਉਹਨਾਂ 'ਤੇ ਅਸੀਂ ਪਰਚੇ ਦੇ ਰਹੇ ਹਾਂ।
ਜਿੰਨੇ ਵੀ ਸ਼ੱਕੀ ਵਿਅਕਤੀ ਆ ਔਰ ਜਿੰਨੇ ਵੀ ਮਾੜੇ ਅਨਸਰ ਆ, ਜਿੱਥੇ ਰਿਕਵਰੀ ਨਹੀਂ ਵੀ ਹੋ ਰਹੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ। ਉਹਨਾਂ ਦੇ ਪਿਛਲਾ ਇੱਕ ਮਹੀਨੇ ਦਾ ਗਤੀਵਿਧੀਆਂ ਜਿਹੜੀਆਂ ਉਹਨਾਂ ਨੂੰ ਚੈੱਕ ਕਰਾਂਗੇ, ਵੈਰੀਫਾਈ ਕਰਾਂਗੇ ਵੀ ਉਹ ਕਿੱਥੇ ਗਏ, ਕਿੱਥੇ ਆਏ, ਕੀ ਕੀ ਕੀਤਾ ਉਹਨਾਂ ਨੇ, ਔਰ ਉਹਨਾਂ ਦੇ ਘਰਾਂ 'ਚ ਵਿੱਚ ਜਿਹੜੀਆਂ ਖੜੀਆਂ ਗੱਡੀਆਂ ਨੇ, ਮੋਟਰਸਾਈਕਲ ਆ, ਟਰੈਕਟਰ ਆ, ਉਹ ਸਾਰਾ ਕੁਝ ਅਸੀਂ ਰਾਉਂਡ ਅਪ ਕਰਕੇ ਲਿਆ ਰਹੇ ਹਾਂ। ਟੂ ਵੀਲਰਸ ਨੇ, ਮੋਟਰਸਾਈਕਲਸ ਨੇ, ਉਹ ਸਾਰੇ ਅਸੀਂ ਜਿਹੜੇ ਰਾਉਂਡ ਅਪ ਕਰਕੇ ਲਿਆ ਕੇ ਉਹਨਾਂ ਦੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਕੇ ਫੇਰ ਜਿਹੜੇ ਆ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਜਿਹੜਾ ਜਿਹੜਾ ਵੀ ਵਾਹੀਕਲ ਵੈਰੀਫਾਈ ਨਹੀਂ ਹੁੰਦਾ ਔਰ ਉਹ ਦੌਰਾਨੇ ਵੈਰੀਫਿਕੇਸ਼ਨ ਪਤਾ ਲੱਗ ਜਾਂਦਾ ਚੋਰੀ ਦਾ, ਕੰਸਰਨਡ ਜਿਹਦੇ ਘਰ ਦੇ ਵਿੱਚੋਂ ਉਸ ਵਾਹੀਕਲ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ। ਔਰ ਜਿਹੜੇ ਵੀ ਸ਼ੱਕੀ ਵਿਅਕਤੀ ਆ, ਜਿਨ੍ਹਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਮੁਕੱਦਮੇ ਆ, ਉਹਨਾਂ ਸਾਰਿਆਂ ਦੇ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਆ ਤਾਂ ਕਿ ਉਹਦੇ ਉੱਤੇ ਜਿਹੜੀ ਹੈਗੀ ਆ ਪੁਲਿਸ ਦੀ ਬਾਜ ਵਾਲੀ ਨਿਗਾਹ ਰਵੇ। ਉੱਥੇ ਸਾਰੇ ਜਿਹੜੇ ਤਿੰਨੇ ਇਸ ਰੇਂਜ ਦੇ ਐਸਐਸਪੀਸ ਨੇ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਗਈਆਂ ਵੀ ਉਹ ਡੋਜ਼ੀਅਰ ਦੀਆਂ ਦੋ ਦੋ ਕਾਪੀਆਂ ਬਣਾ ਕੇ ਇੱਕ ਇੱਕ ਸੀਆਈਏ ਹੈੱਡਕੁਆਟਰ ਤੇ ਰਵੇ, ਇੱਕ ਇੱਕ ਕੰਸਰਨ ਥਾਣੇ 'ਚ ਰਵੇ। ਸੋ ਬਾਕੀ ਦੀਆਂ ਜਿਹੜੀਆਂ ਬਰੀਫਿੰਗਸ ਆ, ਉਹ ਸਾਰੀਆਂ ਇਸ ਜ਼ਿਲ੍ਹੇ ਨੂੰ ਦੇ ਦਿੱਤੀਆਂ ਗਈਆਂ, ਸਾਰੇ ਤਿੰਨੇ ਜ਼ਿਲ੍ਹਿਆਂ ਨੂੰ ਦਿੱਤੀਆਂ ਗਈਆਂ। ਨਸ਼ੇ ਦੇ ਅਗੇਂਸਟ ਅਸੀਂ ਬਹੁਤ ਜ਼ਿਆਦਾ ਤਕੜੇ ਹੋ ਕੇ ਪਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਟੀਮਸ, ਜਿੰਨੇ ਵੀ ਐਸਐਸਪੀਸ ਨੇ ਤਿੰਨੇ, ਇਹਨਾਂ ਦੀਆਂ ਟੀਮਸ।